ਇੱਕ ਪੰਜਾਹ ਕੁ ਸਾਲ ਦਾ, ਪਚਵੰਜਾ ਕੁ ਸਾਲ ਦਾ ਇਨਸਾਨ, ਉਹਦੀ ਘਰਵਾਲੀ ਉਹਨੂੰ ਨਾਲ ਲੈ ਕੇ ਤੇ ਡਾਕਟਰ ਦੇ ਕੋਲ ਪਹੁੰਚੀ। ਪਚਵੰਜਾ ਕੁ ਸਾਲ ਦੀ ਉਮਰ ਸੀ। ਕਹਿਣ ਲੱਗੀ, ਡਾਕਟਰ ਸਾਹਿਬ, ਇਹ ਚਿੰਤਾ ਵਿੱਚ ਬਹੁਤ ਰਹਿੰਦੇ ਨੇ, ਡਿਪਰੈਸ਼ਨ ਦੇ ਵਿੱਚ ਨੇ, ਔਰ ਅੱਜ ਕੱਲ੍ਹ ਡਿਪਰੈਸ਼ਨ ਵੱਧ ਹੈ। ਜਿਵੇਂ ਗੱਡੀਆਂ ਵਧੀਆਂ, ਕਾਰਾਂ ਵਧੀਆਂ, ਘਰ ਦੀਆਂ ਸੁਵਿਧਾਵਾਂ ਵਧੀਆਂ, ਸੁੱਖ ਸਾਧਨ ਵਧੇ, ਡਿਪਰੈਸ਼ਨ ਵੀ ਓਨਾ ਵੱਧ ਗਿਆ। ਅੱਛਾ, ਇਹ ਡਿਪਰੈਸ਼ਨ ਵਿੱਚ ਰਹਿੰਦੇ ਨੇ ਜੀ। ਡਾਕਟਰ ਨੇ ਦੇਖਿਆ ਵੀ ਚੰਗਾ ਭਲਾ ਬੰਦਾ ਹੈ, ਉਹਨੇ ਕੋਲ ਬਿਠਾ ਲਿਆ। ਕਹਿਣ ਲੱਗਾ, ਮੈਨੂੰ ਇਹ ਦੱਸ ਵੀ ਤੈਨੂੰ ਡਿਪਰੈਸ਼ਨ ਹੈ ਕਿਉਂ, ਤੈਨੂੰ ਕਿਉਂ ਲੱਗਦਾ ਹੈ, ਚਿੰਤਾ ਕਾਹਦੀ ਹੈ? ਉਹ ਕਹਿਣ ਲੱਗਾ, ਜੀ ਮੈਨੂੰ ਚਿੰਤਾ ਇਹ ਹੈ ਵੀ ਪੰਜ ਕੁ ਸਾਲ ਮੇਰੀ ਰਿਟਾਇਰਮੈਂਟ ਹੋਣ 'ਚ ਰਹਿ ਗਈ, ਪੰਜ ਪਚਾਂ ਦਾ ਮੈਂ ਪਚਵੰਜਾ ਦਾ ਮੈਂ ਹੋ ਚੁੱਕਿਆ, ਘਰ ਬਣਾਇਆ ਸੀ ਕਰਜ਼ੇ ਦੇ ਉੱਤੇ, ਉਹਦੀ ਕਿਸ਼ਤ ਚੱਲਦੀ ਹੈ, ਗੱਡੀ ਲਈ ਸੀ, ਉਹਦੀ ਕਿਸ਼ਤ ਚੱਲਦੀ ਹੈ, ਬੱਚੇ ਪੜ੍ਹ ਲੈ ਗਏ ਨੇ, ਨੌਕਰੀ ਅਜੇ ਮਿਲੀ ਕੋਈ ਨਹੀਂ ਹੈ, ਪ੍ਰਾਈਵੇਟ ਲੱਗੇ ਹੋਏ ਨੇ, ਇਸ ਕਰਕੇ ਮੈਨੂੰ ਚਿੰਤਾ ਰਹਿੰਦੀ ਹੈ। ਕਹਿੰਦੀ ਬਸ ਇੰਨੀ ਗੱਲ ਹੈ? ਕਹਿੰਦਾ ਜੀ ਹਾਂ, ਇੰਨੀਆਂ ਕੁ ਤਿੰਨ ਚਾਰ ਗੱਲਾਂ ਦੱਸੀਆਂ ਉਹਨੇ ਵੀ ਮੈਨੂੰ ਚਿੰਤਾ ਬਹੁਤ ਹੈ ਜੀ। ਅਕਸਰ ਗੁਰਮੁਖੋ ਆਹੀ ਚਿੰਤਾਵਾਂ ਹੁੰਦੀਆਂ ਸਾਨੂੰ। ਉਹ ਕਹਿੰਦਾ, ਇੱਕ ਕੰਮ ਕਰ, ਦਵਾਈ ਤੈਨੂੰ ਮੈਂ ਕੋਈ ਨਹੀਂ ਦੇਣੀ, ਇਹ ਬੇਨਤੀ ਸਮਝੋ ਬੜੇ ਧਿਆਨ ਨਾਲ, ਦਵਾਈ ਤੈਨੂੰ ਕੋਈ ਨਹੀਂ ਦੇਣੀ, ਤੂੰ ਮੈਨੂੰ ਗੱਲ ਦੱਸ ਇੱਕ, ਤੂੰ ਪੜ੍ਹਿਆ ਕਿੰਨਾ? ਉਹ ਕਹਿੰਦਾ ਜੀ ਮੈਂ ਇੰਨਾ ਪੜ੍ਹਿਆ ਦਸਵੀਂ। ਇਹ ਇੱਕ ਕੰਮ ਕਰੀ, ਦਸਵੀਂ ਕਲਾਸ ਦੇ ਵਿੱਚ ਤੇਰੇ ਨਾਲ ਤੇਰੇ ਕਿੰਨੇ ਕੁ ਮਿੱਤਰ ਸੱਜਣ ਪੜ੍ਹਦੇ ਸੀ? ਉਹਨੇ ਦੱਸਿਆ ਮੋਟਾ ਮੋਟਾ, ਕਹਿਣ ਲੱਗਾ ਜੀ ਸੱਤਰ ਕੁ ਬੰਦੇ ਸੀ ਅਸੀਂ ਪੜ੍ਹਦੇ ਦਸਵੀਂ ਕਲਾਸ, ਮੇਰੇ ਨਾਲ ਮੇਰੇ ਮਿੱਤਰ ਦੋਸਤ ਸੱਤਰ ਕੁ ਸੀਗੇ। ਉਹ ਕਹਿੰਦਾ ਹਫ਼ਤੇ ਦੇ ਵਿੱਚ ਨਾ ਤੇਰਾ ਕੰਮ ਆ ਇੱਕ, ਵੀ ਜਿਹੜੇ ਤੇਰੇ ਨਾਲ ਦਸਵੀਂ ਕਲਾਸ ਵਿੱਚ ਪੜ੍ਹਦੇ ਸੀ ਨਾ, ਉਹ ਆਪਾਂ ਕਰਕੇ ਦੇਖੀਏ ਸਾਰੇ, ਚਿੰਤਾ ਮਿਟ ਜੇਗੀ। ਤੂੰ ਇੱਕ ਹਫ਼ਤੇ ਦੇ ਵਿੱਚ ਉਹਨਾਂ ਦਾ ਬਾਇਓਡਾਟਾ ਤਿਆਰ ਕਰਕੇ ਲਿਆਉਣਾ ਵੀ ਕਿਹੜੇ ਕਿਹੜੇ ਬੰਦੇ ਕੀ ਕੀ ਕਰਦੇ ਪਏ ਆ ਤੇ ਕੀ ਕੀ ਬਣ ਗਏ ਨੇ। ਬਸ ਇੰਨਾ ਹੀ ਪਤਾ ਕਰਨਾ ਵੀ ਕਿਹੜੇ ਕਿਹੜੇ ਬੰਦੇ ਕਿੱਥੇ ਕਿੱਥੇ ਨੇ, ਕੀ ਕੀ ਕਰ ਰਹੇ ਨੇ। ਇਹਨਾਂ ਤੋਂ ਬਾਇਓਡਾਟਾ ਇਕੱਠਾ ਕਰਕੇ ਹਫ਼ਤੇ ਬਾਅਦ ਮੇਰੇ ਕੋਲ ਲੈ ਕੇ ਆਉਣਾ, ਫਿਰ ਤੈਨੂੰ ਮੈਂ ਦਵਾਈ ਦੇਵਾਂ। ਉਹ ਕਹਿਣ ਲੱਗਾ ਜੀ ਠੀਕ ਹੈ। ਘਰੇ ਗਿਆ ਗੁਰਮੁਖੋ, ਸਕੂਲ 'ਚ ਗਿਆ, ਦਸਵੀਂ ਕਲਾਸ ਦਾ ਪੁਰਾਣਾ ਰਿਕਾਰਡ ਫਰੋਲਿਆ ਵੀ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਨਾਮ ਤੇ ਐਡਰੈਸ ਕਿੱਥੇ ਕਿੱਥੇ ਸੀ ਇਹਨਾਂ ਦੇ। ਕਰਦਿਆਂ ਕਰਾਉਂਦਿਆਂ ਉਹਨੇ ਹਫ਼ਤੇ ਦੇ ਵਿੱਚ ਮਿਹਨਤ ਕੀਤੀ, ਤੋਰਾ ਫੇਰਾ ਕੀਤਾ, ਪਤਾ ਕਰ ਲਿਆ। ਸੱਤਰਾਂ ਦੇ ਵਿੱਚੋਂ ਪਤਾ ਇਹ ਲੱਗਿਆ ਵੀ ਵੀਹ ਤਾਂ ਮਰ ਗਏ ਨੇ, ਸੱਤਰ ਪੜ੍ਹਦੇ ਸੀ, ਪਤਾ ਲੱਗਿਆ ਵੀ ਵੀਹ ਤਾਂ ਨਿਬੜ ਚੁੱਕੇ ਆ, ਪਿੱਛੇ ਰਹਿ ਗਏ ਪੰਜਾਹ। ਪੰਜਾਹ ਦੇ ਵਿੱਚੋਂ ਤੇਰਾਂ ਕੁ ਐਸੇ ਨੇ ਭਾਈ ਮੁੰਡੇ ਕੁੜੀਆਂ ਜਿਨ੍ਹਾਂ ਦਾ ਪਤੀ ਮਰ ਗਿਆ ਜਾਂ ਪਤਨੀ ਮਰ ਗਈ ਹੈ, ਇਕੱਲੇ ਇਕੱਲੇ ਰਹਿ ਰਹੇ ਨੇ। ਪੰਦਰਾਂ ਕੁ ਐਸੇ ਨੇ ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਹੈ, ਕੁਝ ਖਾ ਪੀ ਨਹੀਂ ਸਕਦੇ, ਪੰਦਰਾਂ ਕੁ ਐਸੇ ਵੀ ਨੇ। ਦਸ ਕੁ ਐਸੇ ਵੀ ਹਨ ਜਿਹੜੇ ਰਿਟਾਇਰਮੈਂਟ ਹੋ ਗਏ ਨੇ ਤੇ ਕੋਈ ਕੰਮ ਨਹੀਂ ਕਰ ਰਹੇ। ਪੰਜ ਸੱਤ ਉਹ ਵੀ ਨੇ ਜਿਹੜੇ ਵਿਆਹੇ ਤਾਂ ਗਏ ਪਰ ਉਹਨਾਂ ਦੀ ਔਲਾਦ ਨਹੀਂ ਹੋ ਸਕੀ, ਪੰਜ ਕੁ ਉਹ ਵੀ ਹਨ। ਕਰਦਿਆਂ ਕਰਾਉਂਦਿਆਂ ਗੁਰਮੁਖੋ ਐਸਾ ਡਾਟਾ ਬਣਿਆ ਵੀ ਐਸਾ ਬੰਦੇ ਲੱਭੇ ਵੀ ਇੱਕ ਸੱਤਰਾਂ ਵਿੱਚੋਂ ਇੱਕ ਵੀ ਐਸਾ ਨਹੀਂ ਜਿਹੜਾ ਦੁਖੀ ਨਾ ਹੋਵੇ। ਤੇ ਹਫ਼ਤੇ ਇੱਕ ਵਾਰ ਡਾਕਟਰ ਸਾਹਿਬ ਦੇ ਕੋਲੇ ਆ ਗਿਆ, ਕਹਿਣ ਲੱਗਾ ਹੁਣ ਦੱਸ ਹਾਲਤ ਤੇਰੀ ਕੈਸੀ ਹੈ? ਕਹਿਣ ਲੱਗਾ ਜੀ ਮੈਂ ਬਿਲਕੁਲ ਠੀਕ ਹਾਂ, ਹੁਣ ਮੈਂ ਬਿਲਕੁਲ ਠੀਕ ਹਾਂ, ਦਵਾਈ ਦੀ ਲੋੜ ਹੀ ਨਹੀਂ ਪਈ। ਪਤਾ ਲੱਗ ਗਿਆ ਨਾ ਵੀ ਜਦੋਂ ਮੈਂ ਆਪਣੇ ਨਾਲਦਿਆਂ ਨੂੰ ਦੇਖਾਂਗਾ ਨਾ, ਜਿਹੜੇ ਮੇਰੇ ਸਮੇਂ ਮੇਰੇ ਨਾਲ ਹੁੰਦੇ ਸੀ, ਦੇਖਾਂ ਕਿੰਨੇ ਕੁ ਜਿਹੜੇ ਨੇ ਉਹ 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 ਕੀ ਕੀ ਕਰਦੇ ਪਏ ਨੇ, ਤੇ ਸੱਚਮੁੱਚ ਗੁਰਮੁਖੋ ਸਾਨੂੰ ਇਹ ਅਹਿਸਾਸ ਹੋਵੇਗਾ ਵੀ ਅਸੀਂ ਆਪਣੇ ਸੱਜਣਾ ਮਿੱਤਰਾਂ ਦੇ ਨਾਲੋਂ, ਬਹੁਤਿਆਂ ਦੇ ਨਾਲੋਂ ਅਸੀਂ ਸੁਖੀ ਹਾਂ। ਜ਼ਿੰਦਗੀ ਸਾਡੇ ਕੋਲ ਹੈ। ਪਹਿਲਾਂ ਤਾਂ ਜਦੋਂ ਕੋਈ ਬੰਦਾ ਕਹਿੰਦਾ ਨਾ ਵੀ ਬਹੁਤ ਦੁਖੀ ਹਾਂ ਜੀ, ਉਹਨੂੰ ਇਹ ਪੁੱਛੋ ਵੀ ਸਿਹਤ ਠੀਕ ਹੈ? ਹਾਂ ਸਿਹਤ ਠੀਕ ਹੈ, ਫਿਰ ਕੋਈ ਸਮੱਸਿਆ ਨਹੀਂ। ਦੁੱਖ ਸੁੱਖ ਪੈਸਾ ਧੇਲਾ ਤੇ ਆਉਂਦਾ ਜਾਂਦਾ ਰਹਿੰਦਾ ਹੁੰਦਾ, ਬਸ ਇੰਨਾ ਹੀ ਹੈ। ਸਿਹਤ ਚੰਗੀ ਰਹੇ, ਸਭ ਤੋਂ ਵੱਡੀ ਗੁਰਮੁਖ ਨਿਸ਼ਾਨੀ ਇਹ ਹੁੰਦੀ ਹੈ। ਜੇ ਅਸੀਂ ਇੱਦਾਂ ਦੇਖਾਂਗੇ ਨਾ ਤੇ ਫਿਰ ਸੱਚਮੁੱਚ ਆਪਣੇ ਆਪ ਨੂੰ ਕਹਾਂਗੇ ਵੀ ਠੀਕ ਹੈ, ਥੋੜ੍ਹੇ ਕੁ ਹੋ ਸਕਦੇ ਨੇ ਮੇਰੇ ਨੂੰ, ਪਰ ਬਹੁਤਿਆਂ ਨਾਲੋਂ ਮੈਂ ਸੁਖੀ ਹਾਂ। ਵੀਹ ਤਾਂ ਮੈਂ ਨਿਬੜ ਹੀ ਚੁੱਕੇ ਨੇ, ਘੱਟੋ ਘੱਟ ਮੈਂ ਜਿਉਂਦਾ ਤੇ ਹਾਂ। ਪੰਦਰਾਂ ਉਹ ਨੇ ਜਿਹੜੇ ਪਤੀ ਪਤਨੀ ਸਨ, ਕਿਸੇ ਦੀ ਘਰ ਵਾਲੀ, ਕਿਸੇ ਦੀ ਮਰ, ਕਿਸੇ ਦਾ ਘਰ ਵਾਲਾ ਮਰ ਗਿਆ, ਮੈਂ ਉਹਨਾਂ ਪੰਦਰਾਂ ਨਾਲੋਂ ਵੀ ਚੰਗਾ। ਸੱਤਰਾਂ ਵਿੱਚੋਂ ਪੈਂਤੀ ਨਾਲੋਂ ਤਾਂ ਚੰਗਾ ਹੀ ਹੋ ਗਿਆ। ਪੰਜ ਐਸੇ ਨੇ ਜਿਨ੍ਹਾਂ ਦਾ ਵਿਆਹ ਹੋਇਆ, ਔਲਾਦ ਕੋਈ ਨਹੀਂ ਹੋਈ, ਉਹਨਾਂ ਪੰਜਾਂ ਨਾਲੋਂ ਵੀ ਮੈਂ ਚੰਗਾ, ਚੰਗਾ ਨਿਕਲ ਗਿਆ ਚਾਲੀਆਂ ਦੇ ਨਾਲੋਂ। ਪੰਜ ਐਸੇ ਨੇ, ਸੱਤ ਐਸੇ ਨੇ ਜਿਨ੍ਹਾਂ ਦੇ ਸ਼ੂਗਰ ਹੈ, ਖਾ ਪੀ ਨਹੀਂ ਸਕਦੇ, ਮੈਂ ਉਹਨਾਂ ਸੱਤਾਂ ਨਾਲੋਂ ਵੀ ਚੰਗਾ, ਮੈਂ ਖਾ ਪੀ ਸਕਦਾ। ਜਦੋਂ ਇੱਦਾਂ ਦੀ ਗਿਣਤੀ ਆਪਾਂ ਕਰਾਂਗੇ ਨਾ, ਤੇ ਇੱਦਾਂ ਦੀ ਗਿਣਤੀ ਕਰਕੇ ਫਿਰ ਕਹਾਂਗੇ ਵੀ ਨਹੀਂ, ਜਿੱਥੇ ਸਾਨੂੰ ਰੱਬ ਨੇ ਰੱਖਿਆ ਅਸੀਂ ਸੱਚਮੁੱਚ ਚੰਗੇ ਹਾਂ, ਐਵੇਂ।